ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, 350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ, ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜਾ ਥੋੜਾ ਕਰਦਿਆਂ ਕਰਦਿਆਂ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ। ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤੇ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਆ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਇਹ ਪਿੰਡ ਦੀ ਕਮੇਟੀ ਬਣੂਗੀ, 6 ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ। ਜੀ ਹਜੇ ਫਾਈਨਲ ਕੱਲ ਦਾ ਟਾਈਮ ਹੈ ਜੀ, 9 ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ। ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ, ਕਿਸੇ ਨੇ 5 ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ
ਜਿੰਨੇ ਲਈ ਮੁੱਕੇਗੀ ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।